ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦ੍ਰਿਸ਼ਟ ਦੇ ਦਾਤੇ ਸੁਆਮੀ ਸਤਿਗੁਰ ਹਰਕ੍ਰਿਸ਼ਨ ਪਿਆਰੇ, ਦਰ ਤੇਰੇ ਤੇ ਅਸੀਂ ਹਾਂ ਡਿੱਗੇ, ਮੇਰੇ ਬਾਲਾ ਪ੍ਰੀਤਮ ਮੀਤ ਮੁਰਾਰੇ। ਦ੍ਰਿਸ਼ਟ ਤੇਰੀ ਵਿੱਚ ਅੰਮ੍ਰਿਤ ਵਰਸੇ, ਤੁਸੀਂ ਸੁੱਕੇ ਵੀ ਹਰੇ ਕਰ ਦਿੱਤੇ। ਗਿਆਨ ਵਿਹੂਣੇ ਅਗਿਆਨੀ ਪੰਡਤ, ਨੂਰੀ ਗਿਆਨ ਨਾਲ ਤੁਸਾਂ ਭਰ ਦਿੱਤੇ। ਰਹਿਮਤ ਵਾਲੀ ਛੜੀ ਹੱਥ ਤੇਰੇ, ਤੂੰ ਜਦ ਵੀ ਸੀਸ ਤੇ ਧਰਦਾ, ਗੂੰਗਾ ਬੋਲਾ ਭੋਲਾ ਚੂਹੜ ਛੱਜੂ, ਤਦ ਅਰਥ ਗੀਤਾ ਦੇ ਕਰਦਾ। ਪਟਰਾਣੀ ਦੀ ਤੁਸੀਂ ਬੈਠ ਕੇ ਗੋਦੀ, ਉਹਦਾ ਸੁੱਤਾ ਭਾਗ ਜਗਾ ਦਿੱਤਾ। ਬੇਪਰਤੀਤੇ ਦਿਲ ਉਸਦੇ ਵਿੱਚ, ਤੁਸੀਂ ਪਰਤੀਤ ਦਾ ਰੁੱਖ ਲਗਾ ਦਿੱਤਾ। ਜਿਸ ਜਗ੍ਹਾ ਤੁਸੀਂ ਬੈਠੇ ਆ ਕੇ, ਉੱਥੇ ਅੱਜ ਵੀ ਕੀਰਤਨ ਮੰਗਲਾ ਏ। ਕਿਲ੍ਹੇ ਦਿੱਲੀ ਦੇ ਵੀਰਾਨ ਸਭ ਹੋ ਗਏ, ਤੇਰਾ ਅੱਜ ਵੀ ਸ਼ੋਭਦਾ ਬੰਗਲਾ ਏ। ਅੰਮ੍ਰਿਤ ਦ੍ਰਿਸ਼ਟ ਕਰ ਬਾਲਾ ਪ੍ਰੀਤਮ, ਮੈਂ ਘੋੜੀ ਕਮਲਾ ਦਰ ਤੇਰੇ ਤੇ ਆ ਗਿਆ। ਜਿਸ ਨੂੰ ਵੀ ਛੂਹ ਤੇਰੀ ਮਿਲ ਗਈ, ਉਹ ਸਭ ਕੁਛ ਦਰ ਤੇਰੇ ਤੋਂ ਪਾ ਗਿਆ। ਜਿਸ ਨੂੰ ਵੀ ਛੂਹ ਤੇਰੀ ਮਿਲ ਗਈ, ਉਹ ਸਭ ਕੁਛ ਦਰ ਤੇਰੇ ਤੋਂ ਪਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।